ਭਾਈ ਸਿਮਰਨ ਜੀ, ਅੱਜ ਦੀਨਾ ਚੌਕੀ ਦੇ ਵਿੱਚ ਪਹੁੰਚੇ ਹੋ ਔਰ ਨਵੇਂ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਇੱਥੇ ਅਹ, ਤੈਨਾਤ ਨੇ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਕਵਰੇਜ ਕਰਨ ਆਏ ਆ। ਆਪਣੇ ਸਰ ਬਲਜਿੰਦਰ ਸਿੰਘ ਨੂੰ ਪਿਛਲੇ ਮੈਂ ਦਸ ਬਾਰਾਂ ਸਾਲ ਤੋਂ ਜਾਣਦਾ। ਇਹ ਕਾਫੀ ਜਗ੍ਹਾ ਆਪਣੀਆਂ ਸੇਵਾ ਨਿਭਾ ਚੁੱਕੇ ਆ। ਇਹ ਬਹੁਤ ਹੀ ਇਮਾਨਦਾਰ, ਸੱਚੇ ਸੁੱਚੇ ਤੇ ਨੇਕ ਦਿਲ ਇਨਸਾਨ ਆ ਤੇ ਮੇਰਾ ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਮੈਂ ਤਾਂ ਪਹਿਲਾਂ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਨੂੰ ਮੌਕਾ ਮਿਲਿਆ ਸਾਡੇ ਇਸ ਚੌਂਕੀ 'ਚ ਆ ਕੇ ਇੰਚਾਰਜ ਸਾਂਭਣ ਦਾ। ਤੇ ਬਾਕੀ ਜਿਹੜੇ ਇੱਧਰ ਆਪਣਾ ਹੋਰ ਸਟਾਫ ਮੈਂਬਰ ਵੀ ਆ, ਉਹ ਉਹਨਾਂ ਨਾਲ ਵੀ ਕਾਫੀ ਟਾਈਮ ਦਾ ਵਾਹ ਤੇ ਉਹ ਬਹੁਤ ਵਧੀਆ ਕੰਮ ਕਰਦੇ ਆ ਸਹੀ ਤਰੀਕੇ ਨਾਲ। ਤੇ ਮੈਂ ਚਾਹੁੰਦਾ ਜਿੱਦਾਂ ਬਾਈ ਜੀ ਉੱਥੇ ਕੰਮ ਕਰਕੇ ਆਏ ਆ ਪੁਰਾਣੀਆਂ ਪੋਸਟਾਂ ਤੇ, ਤੇ ਇਸ ਤਰ੍ਹਾਂ ਇੱਥੇ ਆ ਕੇ ਵੀ ਸਾਡੇ ਏਰੀਏ ਦਾ ਬਹੁਤ ਜ਼ਿਆਦਾ ਸੁਧਾਰ ਕਰਨਗੇ।
ਜਿਸ ਤਰ੍ਹਾਂ ਤੁਸੀਂ ਅਹ, ਇੱਕ ਗਿਫਟ ਲੈ ਕੇ ਆਏ ਹੋ ਬੁੱਕੇ ਦੇ ਰੂਪ ਵਿੱਚ, ਕਿਵੇਂ ਲੱਗਿਆ ਜਦੋਂ ਪਹਿਲੀ ਵਾਰ ਤੁਸੀਂ ਹੈਰਾਨੀ ਹੋਈ ਆਪਦੇ ਸ਼ਹਿਰ ਦੇ ਵਿੱਚ ਦੁਬਾਰਾ ਦੇਖਣ ਨੂੰ ਮਿਲਿਆ ਇੰਨਾ ਸਮਾਂ ਬਾਅਦ?
ਜੀ, ਮੈਨੂੰ ਤਾਂ ਸਾਰੀ ਰਾਤ ਨੀਂਦ ਹੀ ਨਹੀਂ ਆਈ ਜੀ, ਜਦੋਂ ਬਾਈ ਜੀ ਦਾ ਮੈਸੇਜ ਆਇਆ ਵੀ ਮੈਂ ਇੱਥੇ ਦੀਨੇ ਚੌਂਕੀ 'ਚ ਇੰਚਾਰਜ ਆ ਗਿਆ। ਗਿਫਟ ਤਾਂ ਕਾਹਦਾ ਹੁੰਦਾ, ਇਹ ਤਾਂ ਇੱਕ ਪਿਆਰ ਹੁੰਦਾ। ਵੱਡੇ ਬਾਈ ਜੀ ਆ ਸਾਡੇ ਸਤਿਕਾਰਯੋਗ, ਇੱਕ ਪਿਆਰ ਹੀ ਆਪਣਾ, ਗਿਫਟ ਨਹੀਂ ਕਹਿ ਸਕਦੇ, ਦਿਲੋਂ ਪਿਆਰ ਆ ਵੱਡੇ ਬਾਈ ਲਈ।
ਭਾਈ ਸਿਮਰਨ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਤਾਰੀਫਾਂ ਕਰ ਰਹੇ ਹੋ, ਕਹਿੰਦੇ ਕਿ ਪੁਲਿਸ ਨਾਲ ਯਾਰੀ ਮਾੜੀ ਹੁੰਦੀ ਹੈ, ਤੇ ਤੁਹਾਡਾ ਪਿਆਰ ਕਿਵੇਂ ਇਹਨਾਂ ਨਾਲ?
ਨਹੀਂ ਨਹੀਂ, ਇਹ ਤਾਂ ਆਪਾਂ ਸੁਣਦੇ ਆਏ ਆ ਜੀ। ਹੁਣ ਵੀ ਲੋਕ ਕਹਿੰਦੇ ਆ, ਕਹਿੰਦੇ ਪੁਲਿਸ ਵਾਲਿਆਂ ਦੀ ਯਾਰੀ ਵੀ ਮਾੜੀ ਤੇ ਦੁਸ਼ਮਣੀ ਵੀ, ਦੋਨੇ ਚੀਜ਼ਾਂ ਅਲੱਗ-ਅਲੱਗ ਹੁੰਦੀਆਂ। ਇਹ ਫੀਲਡ ਦੇ ਬਹੁਤ ਵਿੱਚ ਬਹੁਤ ਇਨਸਾਨ ਇਦਾਂ ਦੇ ਆ ਜਿਹੜੇ ਬਹੁਤ ਇਮਾਨਦਾਰੀ ਨਾਲ ਕੰਮ ਕਰਦੇ ਆ। ਜੇ ਇੱਕ ਬੰਦਾ ਗਲਤ ਆ ਤੇ ਉੱਥੇ ਆਪਾਂ ਫਿਰ ਸਾਰੇ ਪ੍ਰਸ਼ਾਸਨ ਨੂੰ ਜਾਂ ਸਾਰੇ ਮੁਲਾਜ਼ਮਾਂ ਨੂੰ ਇਹ ਅ, ਆਪਾਂ ਚੋਰ ਨਹੀਂ ਸਾਬਤ ਕਰ ਸਕਦੇ, ਕਿਉਂਕਿ ਹਰੇਕ ਬੰਦੇ ਦਾ ਆਪੋ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ, ਲਿਹਾਜ਼ਾ ਹੁੰਦਾ। ਇਹਨਾਂ ਦਾ ਸੁਭਾਅ ਇੰਨਾ ਵਧੀਆ, ਇੰਨੇ ਮਿਲਾਪੜੇ ਤੇ ਇੰਨੇ ਮਿੱਠੇ ਸੁਭਾਅ ਦੇ ਆ, ਜਾਣੀ ਕਿ ਬਹੁਤ ਵਧੀਆ ਨੇਚਰ ਆ ਇਹਨਾਂ ਦਾ। ਤੇ ਹੁਣ ਇੱਥੇ ਕੰਮ ਕਰਨਗੇ ਤਾਂ ਤੁਸੀਂ ਆਪ- ਆਸ-ਪਾਸ ਦੇ ਪਿੰਡਾਂ ਤੋਂ ਤੁਹਾਨੂੰ ਵੈਸੇ ਹੀ ਪਤਾ ਲੱਗ ਜਾਣਾ ਵੀ ਕਿੱਦਾਂ ਦਾ ਇਹਨਾਂ ਦਾ ਸਹਿਚਾਰ ਆ।